ਪੁਰਾਣਾ ਲਾਹੌਰ ਪੰਜਾਬ ਵਿੱਚ ਅੱਜ ਵੀ ਮੌਜੂਦ, ਜਿੱਥੇ ਹਰ ਸਾਲ ਵੱਧਦਾ ਚਮਤਕਾਰੀ ਸ਼ਿਵਲਿੰਗ ਦਾ ਆਕਾਰ, Punjab ਦਾ ਸਭ ਤੋਂ ਉੱਚਾ ਸ਼ਹਿਰ।
ਇਹ ਅਸੀਂ ਬਾਰਡਰ ਤੇ ਉੱਪਰ ਬੈਠੇ ਆ।
ਤਾਂ ਇੰਨਾ ਉੱਚਾ ਆ ਜੀ ਇਹ?
ਤਾਂ ਉੱਚਾ, ਦੋ ਤਰ੍ਹਾਂ ਦੀ ਗਰਕ ਹੋ ਕੇ ਫੇਰ ਬਣਿਆ ਸਾਰਾ ਡਰ।
ਤੰਗ ਤੰਗ ਗਲੀਆਂ, ਢੱਕੀ ਪੈਂਦੀ ਆ ਬੜੀ।
ਬਰੀਕ ਬਰੀਕ ਇੱਟ ਲੱਗੀ ਹੋਈ ਆ ਸਾਰੀ ਨਾਨਕਸ਼ਾਹੀ। ਥੱਲੇ ਨਾਲੀ ਵਗਦੀ ਪਈ ਆ, ਜਿਹਦੇ ਵਿੱਚ ਪਸ਼ੂਆਂ ਦਾ ਗੋਹਾ ਜਿਹੜਾ ਆ ਉਹ ਵਹਿ ਰਿਹਾ ਪਾਣੀ ਦੇ ਨਾਲ ਨਾਲ, ਜਿਹੜਾ ਇੱਕ ਪੁਰਾਣੀ ਯਾਦ ਦਿਵਾਉਂਦਾ ਆ।
ਰਾਣੀਆਂ ਦੀ ਲੁਕਣ ਮੀਟੀ ਬਣਾਈ।
ਅੱਛਾ, ਅਕਬਰ ਨੇ ਰਾਣੀਆਂ ਦੀ ਲੁਕਣ ਮਿੱਟੀ ਬਣਾਈ ਹੋਈ ਆ ਇਹ। ਵਾਹ ਬਈ ਵਾਹ, ਦਿਲ ਨੂੰ ਛੂੰਹਦੀ ਆ, ਇੰਨੀ ਸੋਹਣੀ ਡਿਜ਼ਾਈਨਿੰਗ ਆ, ਦੇਖ ਲਓ ਤੁਸੀਂ।
ਰਾਣੀਆਂ ਇੱਥੇ ਲੁਕਣ ਮਿਚੀ ਖੇਡਦੀਆਂ ਹੁੰਦੀਆਂ ਸੀ।
ਤੇ ਅਕਬਰ ਦਾ ਤਖਤ ਅੱਗੇ ਆ।
ਹਾਂਜੀ, ਤੱਕ ਤੱਕ ਗਿਆ, ਅਸੀਂ ਦੇਖ ਕੇ ਆਏ ਜੀ।
ਦੇਖ ਕੇ ਆਏ ਹੋ?
ਹਾਂ, ਦੇਖ ਕੇ ਆਏ।
ਠੀਕ ਆ। ਜਿਹੜੀ ਜਗ੍ਹਾ ਨਾ ਇੱਥੇ, ਇਹ ਮੁਸਲਮਾਨ ਦੇ ਹੱਡ ਹੀ ਨਿਕਲਦੇ ਦੱਬੇ।
ਸਦੀਆਂ ਪਹਿਲਾਂ ਦਾ ਇਹ ਖੂਹ ਅੱਜ ਵੀ ਕਿੰਨਾ ਮਜ਼ਬੂਤ ਖੜਾ ਆ।
तो अकबर जो है इस जगह को खुदवाता है तो शिवलिंग निकलती है। तो उसके घोड़े जब यहाँ से निकलते थे तो हर घोड़ा यहाँ पे लूला लंगड़ा हो जाता था। खुद गंगा माता आती हैं स्नान करा के, गणेश जी तक वाटर लेवल जो है इतना आ जाता हमारे बराबर तक।
ਅੱਛਾ ਜੀ।
हाँ जी, खुद से यहाँ से नीचे से आती हैं। रात में उल्लू जो है पहरा देते हैं।
ਜਿਹਨੇ ਵੇਖਿਆ ਨਹੀਂ ਲਾਹੌਰ ਹੋਵੇ ਕਿ ਕਲਾਨੌਰੀ, ਲਾਹੌਰ ਦੇ ਕਲਾਨੌਰ ਦੀ ਇੱਕੋ ਸ਼ਕਲ ਆ।
ਇੱਕੋ ਹੀ ਹੈ ਜੀ।
ਇੱਕੋ ਸ਼ਕਲ ਆ।
ਜਿਹਨੇ ਕਲਾਨੌਰ ਦੇਖ ਲਿਆ, ਉਹਨੇ ਸਮਝ ਲਓ ਲਾਹੌਰ ਦੇਖ ਲਿਆ।
ਦੇਖ ਲਿਆ ਲਾਹੌਰ ਦੇ।
ਜਿਹੜੀਆਂ ਗਲੀਆਂ ਆ ਜੀ, ਅਸੀਂ ਦੇਖਿਆ ਬਹੁਤ ਜ਼ਿਆਦਾ ਉਚਾਈ ਤੇ ਆ।
ਉਚਾਈ ਤੇ ਬਹੁਤ ਜ਼ਿਆਦਾ ਉਚਾਈ ਤੇ ਆ। ਇਹ ਆ ਸਾਰਾ ਛੇ ਹੁੰਦਾ ਹੈ ਜਿਹੜਾ ਹੁਣ ਪੱਧਰਾ ਹੋ ਗਿਆ ਦਾ।
ਮਾਹੌਲ ਤੇ ਪਹਿਲਾਂ ਹੀ ਵਧੀਆ ਸੀ, ਹੁਣ ਤੇ ਕੋਈ ਕਿਸੇ ਨਾਲ ਕੂਕ ਖੁਸ਼ ਨਹੀਂ, ਸਿੱਧੀ ਜਿਹੜੀ ਗੱਲ ਆ।
ਤੇ ਇਹ ਸਾਡੇ ਸ਼ਹਿਰ ਦਾ ਨਾਂ ਜਿਹੜਾ ਕਲਾਨੌਰ ਪਿਆ ਸੀ, ਇਹ ਕੱਲਾ ਤੇ ਨੂਰਾ ਦੋ ਭਰਾ ਸੀ ਤੇ ਉਹਨਾਂ ਉਹ ਮੁਸਲਮਾਨ ਸੀ, ਉਹਨਾਂ ਤੋਂ ਨਾਂ ਸਾਡਾ ਇਹ ਸ਼ਹਿਰ ਦਾ ਪਿਆ ਸੀ ਕਲਾਨੌਰ।
P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਗੁਰਦਾਸਪੁਰ ਦੇ ਕਲਾਨੂਰ ਸ਼ਹਿਰ ਵਿੱਚ ਲੈ ਕੇ ਆਏ ਹਾਂ, ਜਿਹੜਾ ਸਦੀਆਂ ਪੁਰਾਣਾ ਆ। ਤਿੰਨ ਵਾਰ ਕਹਿੰਦੇ ਇਹ ਸ਼ਹਿਰ ਗਰਕ ਚੁੱਕਿਆ ਆ। ਇਸ ਸ਼ਹਿਰ ਦੇ ਵਿੱਚ ਅਕਬਰ ਦੀਆਂ ਪੁਰਾਣੀਆਂ ਪੁਰਾਣੀਆਂ ਇਮਾਰਤਾਂ ਦੇਖਣ ਨੂੰ ਮਿਲਦੀਆਂ ਆ। ਇੱਕ ਉਸ ਸਮੇਂ ਦਾ ਰਾਣੀ ਦਾ ਮਹਿਲ ਆ, ਜਿਹੜਾ ਖੰਡਰ ਬਣ ਚੁੱਕਿਆ ਆ। ਅਕਬਰ ਦੀ ਤਾਜਪੋਸ਼ੀ ਇੱਥੇ ਅੱਜ ਵੀ ਪਈ ਹੋਈ ਆ। ਇਸ ਸ਼ਹਿਰ ਦੀਆਂ ਪੁਰਾਣੀਆਂ ਪੁਰਾਣੀਆਂ ਇਮਾਰਤਾਂ, ਇਹ ਸ਼ਹਿਰ ਇੰਨਾ ਉੱਚਾ ਆ, ਤੁਹਾਨੂੰ ਦੇਖ ਕੇ ਇੰਜ ਲੱਗੂਗਾ ਕਿ ਤੁਸੀਂ ਪਾਕਿਸਤਾਨ ਦੇ ਲਾਹੌਰ ਦੇ ਵਿੱਚ ਪਹੁੰਚ ਚੁੱਕੇ ਆ। ਇੱਥੇ ਦੇ ਲੋਕ ਮਿੰਨੀ ਲਾਹੌਰ ਵੀ ਕਹਿੰਦੇ ਆ। ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਰਾਵੀ ਦਰਿਆ ਦੇ ਥਰੂ ਇੱਥੋਂ ਸਿਰਫ ਅੱਠ ਕਿਲੋਮੀਟਰ ਚੱਲਣਾ ਪੈਂਦਾ ਸੀ ਲਾਹੌਰ ਵੱਲ ਨੂੰ, ਕਿਸ਼ਤੀਆਂ ਰਾਹੀਂ ਲੋਕ ਜਾਂਦੇ ਸੀਗੇ। ਉਸ ਸਮੇਂ ਕਹਿੰਦੇ ਇੱਕ ਸੁਰੰਗ ਵੀ ਹੁੰਦੀ ਸੀ, ਜਿਹੜੀ ਸਮੇਂ-ਸਮੇਂ ਅਨੁਸਾਰ ਹੁਣ ਬੰਦ ਹੋ ਚੁੱਕੀ ਆ। ਇਸ ਸ਼ਹਿਰ ਦੇ ਵਿੱਚ ਭੋਲੇਨਾਥ ਦਾ ਖੁਦ ਪ੍ਰਗਟ ਹੋਇਆ ਹਜ਼ਾਰਾਂ ਸਾਲ ਪੁਰਾਣਾ ਸ਼ਿਵਲਿੰਗ ਵੀ ਆ, ਜਿਹਦਾ ਨਾਤਾ ਅਕਬਰ ਦੇ ਨਾਲ ਜੁੜਿਆ ਹੋਇਆ ਆ। ਹੁਣ ਤੁਹਾਨੂੰ ਪਹਿਲਾਂ ਉਸ ਮੰਦਿਰ ਦੇ ਦਰਸ਼ਨ ਕਰਾਉਨੇ ਆ।
ਰਾਮ ਰਾਮ ਪੰਡਤ ਜੀ।
राम राम जी, जय श्री राम।
ਜੈ ਸ਼੍ਰੀ ਰਾਮ। ਪੰਡਤ ਜੀ, ਸਾਡੇ ਦਰਸ਼ਕਾਂ ਨੂੰ ਇਸ ਪਵਿੱਤਰ ਸ਼ਿਵਲਿੰਗ ਦਾ ਇਤਿਹਾਸ ਦੱਸੋ।
ये शिवलिंग जो है स्वयंभू है, खुद से जो है उत्पन्न हुई है शिवलिंग। दूसरी बात, ये राजा अकबर द्वारा निर्माणित की गई हुई मंदिर है।
ਠੀਕ ਹੈ ਜੀ।
जब राजा अकबर था, यहाँ से लाहौर के लिए निकल रहा था, तो उसके घोड़े जब यहाँ से निकलते थे तो हर घोड़ा यहाँ पे लूला लंगड़ा हो जाता था, आगे नहीं जा पाता था। तो मंत्री ने राजा अकबर को बताया जाकर, उसके मंत्री ने, तो अकबर जो है इस जगह को खुदवाता है तो शिवलिंग निकलती है। उसे उसने जो है पहले आप ऊपर देखेंगे कि ये मस्जिद का आकार का जो है, तो पहले मस्जिद बनी हुई थी, ठीक है। फिर उसके बाद जो है राजा रणजीत रणजीत सिंह के लड़के खड़क सिंह, उनका शासक आया, उन्होंने मस्जिद के ऊपर मंदिर बनाई। इस शिवलिंग में जो है किसी ने कुल्हाड़ी मारी थी, जो गैंती होती है ना, वो किसी ने यहाँ पे मारी थी, तो खून और लस्सी निकल रहा था यहाँ से। नाग देवता जो है कभी भी यहाँ से आते हैं, ये सामने आप देखेंगे तो कभी भी आते हैं, कभी बैठ जाते हैं, है ना, इनके ऊपर।
ਮਤਲਬ ਨਾਗ ਦੇਵਤਾ ਆਉਂਦੇ ਆ? ਮਤਲਬ ਜੀ, ਠੀਕ ਹੈ ਜੀ।
हाँ जी, हाँ जी, किसी भी टाइम में आ जाते हैं, अलग अलग तरीके के आते हैं, है ना। और कई लोग आते हैं, उनको सवारियाँ भी आती हैं, है ना। और शिवलिंग के ऊपर जो है ये हर शिवरा हर शिवरात्रि को एक इंच गेहूं के दाने के बराबर, यानी कनक के दाने के बराबर बढ़ते हैं, ऊपर को उठते हैं, नीचे सेम रहते हैं, ऊपर को बढ़ते हैं, उठते हैं जैसे, है ना। ऊपर जो है चार स्तंभ हैं मंदिर के। रात में उल्लू जो है पहरा देते हैं, लक्ष्मी के वाहन है उल्लू, ठीक है, तो वो जो है पहरा देते हैं। चार जो है उल्लू बैठेंगे और सांस जैसे इंसान ये सांसें चलाता है ना, वैसे ये चारों चलाते हैं सांसें, बहुत ज़्यादा सांसें चलाते हैं। अमावस्या के दिन और ज़्यादा चलाते हैं, बाकी दिन तो डाउन रहते हैं, धीरे धीरे चलाते हैं, पर अमावस्या के दिन ज़्यादा चलाते हैं। लोग जो भी मनोकामना यहाँ मांगते हैं पूरी होती है। लोगों का ये भी मानना है कि यहाँ से कभी कभी खुद गंगा माता आती हैं स्नान करा के, गणेश जी तक वाटर लेवल जो है इतना आ जाता है हमारे बराबर तक।
ਅੱਛਾ ਜੀ।
हाँ जी, खुद से यहाँ से नीचे से आती हैं।
ਦੇਖ ਲਓ, ਪੰਡਤ ਜੀ ਦਾ ਕਹਿਣਾ ਆ ਕਿ ਗੰਗਾ ਮਈਆ ਇੱਥੇ ਖੁਦ ਪ੍ਰਗਟ ਹੁੰਦੀ ਆ ਤੇ ਜਿਹੜਾ ਪਾਣੀ ਦਾ ਲੈਵਲ ਆ ਤੇ ਜਿੰਨੀ ਮੇਰੀ ਹਾਈਟ ਆ, ਜਿੱਦਾਂ ਇਹਨਾਂ ਨੇ ਦੱਸਿਆ, ਇੰਨੀ ਹਾਈਟ ਜਿਹੜੀ ਆ ਹੋ ਜਾਂਦੀ ਆ ਤੇ ਸਾਹਮਣੇ ਗਣੇਸ਼ ਜੀ ਦਾ ਸਰੂਪ ਆ, ਤੁਸੀਂ ਦੇਖ ਸਕਦੇ ਆ, ਉਸ ਲੈਵਲ ਤੱਕ ਪਾਣੀ ਚੱਲ ਜਾਂਦਾ ਗੰਗਾ ਮਈਆ ਦਾ। ਦੇਖ ਲਓ ਕਿੱਡਾ ਵੱਡਾ ਚਮਤਕਾਰ ਆ। ਤੇ ਨਾਗ ਦੇਵਤਾ ਵੀ ਤੁਸੀਂ ਸਾਹਮਣੇ ਦੇਖ ਸਕਦੇ ਆ, ਤੁਹਾਨੂੰ ਇੱਕ ਸ਼ਰਾਖ ਦਿਖਾਈ ਦਊਗਾ, ਉਹਦੇ ਰਾਹੀਂ ਕਹਿੰਦੇ ਕਦੀ ਕਦੀ ਨਾਗ ਦੇਵਤਾ ਵੀ ਇੱਥੇ ਆ ਕੇ ਪਹਿਰਾ ਦਿੰਦੇ ਆ ਸ਼ਿਵਲਿੰਗ ਦੇ ਉੱਤੇ। ਕਿੱਡੀ ਵੱਡੀ ਸ਼ਿਵਲਿੰਗ ਆ, ਅਸੀਂ ਤੁਹਾਨੂੰ ਚੰਗੀ ਤਰ੍ਹਾਂ ਦਰਸ਼ਨ ਕਰਵਾਉਂਦੇ ਆ। ਤੁਸੀਂ ਦੇਖੋਗੇ ਉਧਰੋਂ ਸਟਾਰਟ ਹੁੰਦੀ ਆ ਤੇ ਇੱਧਰ ਨੂੰ ਹੁੰਦੀ ਹੋਈ ਉੱਪਰ ਨੂੰ ਵੱਧਦੀ ਆ। ਹਰ ਸਾਲ ਸ਼ਿਵਲਿੰਗ ਦਾ ਜਿਹੜਾ ਆਕਾਰ ਆ ਉਹ ਵੱਧਦਾ ਆ।
ਕਹਿੰਦੇ ਕਿ ਮੰਦਿਰ ਦੇ ਬਿਲਕੁਲ ਉੱਪਰ ਚਾਰ ਉੱਲੂ ਜਿਹੜੇ ਆ ਪਹਿਰਾ ਦਿੰਦੇ ਆ। ਅਵਸਿਆ ਵਾਲੇ ਦਿਨ ਜਿਹੜੇ ਆ ਉਹਨਾਂ ਦੀਆਂ ਜ਼ਿਆਦਾ ਆਵਾਜ਼ਾਂ ਆਉਂਦੀਆਂ ਪੰਜੀ?
हाँ जी हाँ जी, ज़्यादा आती है अमावस्या वाले दिन, ज़्यादा होता है, बहुत ज़्यादा।
ਜ਼ਿਆਦਾ। ਤੇ ਉੱਪਰੋਂ ਤੁਸੀਂ ਦੇਖੋਗੇ ਤੁਹਾਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਦੇਖੂਗਾ।
बाहर से पूरा ना मस्जिद के आकार का दिखता है।
ਅੱਛਾ ਜੀ, ਮਤਲਬ ਜਦੋਂ ਕਹਿੰਦੇ ਮੁਗਲ ਸੀ ਉਹਨਾਂ ਨੇ ਫਿਰ ਇਹਦੇ ਵਿੱਚ ਬਣਾਤੀ ਸੀ ਨਾ ਜੀ
हाँ जी हाँ जी। हाँ, पहले मंदिर फिर मस्जिद फिर मंदिर।
ਮੰਦਰ। ਠੀਕ ਹੈ ਜੀ। ਤੇ ਭਾਜੀ ਤੁਸੀਂ ਵੀ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਦੱਸੋ, ਜਦੋਂ ਕਹਿੰਦੇ ਅਕਬਰ ਜਿਹੜਾ ਹੈ ਇਸ ਜਗ੍ਹਾ ਤੋਂ ਲੰਘ ਰਿਹਾ ਸੀ, ਜਿਹੜੀ ਇਹ ਸ਼ਿਵਲਿੰਗ ਸੀਗੀ ਇਹ ਪਤਾਲ ਦੇ ਵਿੱਚ ਹੀ ਸੀ, ਇੱਕ ਤਰ੍ਹਾਂ ਧਸੀ ਹੋਈ ਸੀ ਧਰਤੀ 'ਚ, ਤੇ ਉਹਦੇ ਬਾਰੇ ਥੋੜਾ ਹਿਸਟਰੀ ਦੱਸੋ, ਕਿੱਦਾਂ ਪਤਾ ਲੱਗਾ ਸੀਗਾ?
ਹਾਂਜੀ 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 ਹਾਂਜੀ। ਉਹਦੇ ਵਿੱਚ ਇਹ ਕਿ ਜਦੋਂ ਉਹਦੇ ਇੱਥੇ ਘੋੜਿਆਂ ਦਾ ਉਹਦਾ ਅਸਤਬਲ ਸੀ, ਜਦੋਂ ਘੋੜੇ ਨਿਕਲਦੇ ਸੀ ਸਾਰੇ ਲੰਗਰੇ ਹੋ ਜਾਂਦੇ ਸੀ। ਅਤੇ ਫਿਰ ਉਹਨੇ ਵੇਖਿਆ ਵੀ ਜਦੋਂ ਇੱਥੋਂ ਹੀ ਘੋੜੇ ਨਿਕਲਦੇ ਲੰਗਰੇ ਹੋ ਜਾਂਦੇ ਨੇ। ਪਰ ਉਹਨੇ ਸਿਪਾਹੀਆਂ ਨੇ ਵੀ ਖੋਦੋ ਇਹਨੂੰ ਵੀ ਕੀ ਗੱਲ ਆ। ਜਦੋਂ ਖੋਦਿਆ ਤਾਂ ਉਹ ਇੱਥੇ ਟੱਪ ਵੱਜਾ ਹੋਣਾ ਚਾਹੀਦਾ, ਉਹਦੇ ਵਿੱਚੋਂ ਖੂਨ ਦੀ ਧਾਰ ਨਿਕਲਦੀ ਆ। ਅਤੇ ਫਿਰ ਰਾਤੀ ਅਕਬਰ ਨੂੰ ਸੁਪਨਾ ਆਉਂਦਾ ਕਿ ਮੈਂ ਸ਼ਿਵ ਸ਼ਿਵਜੀ ਮਹਾਰਾਜ ਦਾ ਸ਼ਿਵਜੀ ਮਹਾਰਾਜ ਦਾ ਸੁਪਨਾ ਆਉਂਦਾ ਵੀ ਮੇਰਾ ਮੰਦਰ ਬਣਾਓ। ਉਹਨੇ ਫਿਰ ਮਸਜਿਦ ਦੇ ਘਰ ਦਾ ਬਣਾਇਆ। ਫਿਰ ਬਾਅਦ ਵਿੱਚ ਰਾਜਾ ਰਣਜੀਤ ਸਿੰਘ ਦੇ ਬੇਟੇ ਅਕਬਰ ਦੀ ਸਲੇਟ ਲੱਗੀ ਆ ਉੱਥੇ ਹਾਲੇ ਵੀ ਪੁਰਾਣੀ punjabi ਭਾਸ਼ਾ 'ਚ, ਪਰ ਉਹਨਾਂ ਨੇ ਨਿਰਮਾਣ ਕਰਾਇਆ ਮੰਦਰ ਦੇ ਰੂਪ ਵਿੱਚ।
ਠੀਕ ਹੈ। ਤੇ ਘੋੜੇ ਜਿਹੜੇ ਜ਼ਖਮੀ ਹੋ ਜਾਂਦੇ ਸੀ ਨਾ ਕਹਿੰਦੇ ਜੀ, ਲੰਘਦੇ ਸੀ ਜਿਹੜੇ ਨੇ
ਹਾਂਜੀ ਹਾਂਜੀ, ਉਹ ਲੰਗਰੇ ਲੁੱਲੇ ਹੋ ਜਾਂਦੇ ਸੀ ਨਾ, ਪਰ ਉਹਨਾਂ ਜਦੋਂ ਪਟਾਇਆ ਤਾਂ ਉਹਦੇ ਵਿੱਚ ਖੂਨ ਦੀ ਧਾਰ ਨਿਕਲਦੀ ਆ। ਕਈ ਦਾ ਟੱਪ ਹੋਣਾ ਹੁਣ ਵਸਤਰ ਪੈਣ ਗਏ ਆ, ਤਾਂ ਕਰਕੇ ਨਹੀਂ ਪਤਾ ਲੱਗਦਾ। ਅਤੇ ਇਹਦੇ ਉੱਪਰ ਪਹਿਲਾਂ ਮਸਜਿਦ ਦੇ ਘਰ ਦਾ ਵਾ ਗੁੰਬਦ, ਅਤੇ ਇਹਦੇ ਉੱਪਰ ਸ਼ਿਵਲਿੰਗ ਦਾ ਜਿਹੜੇ ਉਹਨਾਂ ਨੇ ਖੜਕ ਸਿੰਘ ਨੇ ਕਰਾਇਆ।
ਇਹ ਉਸ। ਅੱਛਾ
ਅਕਬਰ ਦਾ ਥੱਲੇ ਰਹਿ ਗਿਆ ਵਾ, ਉੱਪਰ ਜਿਹੜਾ ਕਰਾਇਆ ਵਾ, ਜਿਹੜਾ ਗੁੰਬਦ ਬਣਾਇਆ ਉਹ ਮਹਾਰਾਜਾ ਖੜਕ ਸਿੰਘ ਨੇ ਬਣਾਇਆ।
ਅੱਛਾ, ਉਹਨਾਂ ਨੇ ਕਰਾਇਆ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਆਪਣੇ ਸਰੋਵਰ ਵਗੈਰਾ ਆਲੇ ਦੁਆਲੇ ਆ ਜੀ?
ਇਹ ਸਰੋਵਰ ਹਾਲੇ ਬਣਨਾ, ਆਹ ਪਿੱਛੇ ਜਗ੍ਹਾ ਨਾ ਜੋ ਮੰਦਰ ਦੀ, ਇਹਦੇ ਬਾਰੇ ਸੋਚਿਆ ਉਹਨਾਂ ਨੇ ਬਣਾਉਣ ਵਾਸਤੇ ਕਮੇਟੀ ਮੈਂਬਰਾਂ ਨੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਤਾਂ ਸਾਰਾ ਨਵਾਂ ਬਣਿਆ ਲੱਗਦਾ ਜੀ, ਹੈ ਨਾ?
ਹਾਂਜੀ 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 ਹਾਂਜੀ, ਇਹ ਸਾਰਾ ਨਵਾਂ ਬਣਾਇਆ, ਬਾਕੀ ਇਹ ਪੁਰਾਣਾ ਆਹ ਸਿਰਫ ਬਹੁਤ ਪੁਰਾਣਾ ਹੈ।
ਤੇ ਇਹ ਸਾਰਾ ਪੁਰਾਣਾ, ਸਿਰ ਉੱਪਰ ਟਾਈਲਾਂ ਲਾਈਆਂ ਹੋਈਆਂ, ਥੱਲੇ ਸਾਰੀ ਇੱਟ ਕਹਿੰਦੇ ਪੁਰਾਣੀ ਆ ਨਾ ਜੀ।
ਇਹ ਖੜਕ ਸਿੰਘ। ਹਾਂਜੀ ਹਾਂਜੀ ਹਾਂਜੀ, ਪੁਰਾਣੀ ਨਾਨਕਸ਼ਾਹੀ ਇੱਟ ਆ ਸਾਰੀ।
ਤੁਸੀਂ ਦਰਸ਼ਨ ਕਰ ਸਕਦੇ ਆ ਬਾਹਰੋਂ, ਅੰਦਰ ਸਾਰੀ ਇਹਦੇ ਨਾਨਕਸ਼ਾਹੀ ਇੱਟ ਆ ਤੇ ਉੱਪਰ ਆ ਤੁਹਾਨੂੰ ਟਾਈਲਾਂ ਵਗੈਰਾ ਦਿਖਾਈ ਦੇ ਰਹੀਆਂ ਆ। ਤੇ ਉੱਪਰੋਂ ਵੀ ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਦਾ ਡਿਜ਼ਾਈਨ ਆ ਜਿੱਦਾਂ ਉਹ ਦੱਸਦੇ ਪਏ ਸੀਗੇ।
ਹਾਂਜੀ।
ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਆ ਕਿ ਕਲਾਨੂਰ ਇੱਕ ਕਿੰਨਾ ਪਵਿੱਤਰ ਸਥਾਨ ਆ, ਜਿਹਦਾ ਇਤਿਹਾਸ ਅਕਬਰ ਦੇ ਨਾਲ ਵੀ ਜੁੜਿਆ ਹੋਇਆ ਆ। ਹੁਣ ਅਸੀਂ ਤੁਹਾਨੂੰ ਉਸ ਸਮੇਂ ਦਾ ਖੂਹ ਦਿਖਾਲਦੇ ਆ ਜਿਹੜਾ ਨਾਨਕਸ਼ਾਹੀ ਇੱਟਾਂ ਨਾਲ ਬਣਿਆ ਹੋਇਆ ਆ। ਹੁਣ ਖੂਹ ਨੂੰ ਸਾਰਾ ਕਵਰ ਕਰ ਦਿੱਤਾ ਗਿਆ ਆ, ਤੁਸੀਂ ਦੇਖ ਸਕਦੇ ਆ ਸਿੱਖਾਂ ਵਗੈਰਾ ਲੱਗੀਆਂ ਹੋਈਆਂ ਆ। ਕੋਸ਼ਿਸ਼ ਕਰਦੇ ਆ ਕਿ ਤੁਹਾਨੂੰ ਚੰਗੀ ਤਰ੍ਹਾਂ ਇਹ ਖੂਹ ਦਿਖਾਈਏ। ਦੇਖੋ ਤਾਂ ਥੱਲੇ ਸਾਰੀਆਂ ਨਾਨਕਸ਼ਾਹੀ ਇੱਟਾਂ ਆ। ਕਿੰਨੀ ਲਗਨ ਦੇ ਪ੍ਰੀਤ ਨਾਲ ਉਸ ਸਮੇਂ ਦੇਖ ਲਓ ਕਾਰੀਗਰ ਹਰ ਚੀਜ਼ ਬਣਾਉਂਦੇ ਸੀ। ਇੱਥੋਂ ਪਤਾ ਚੱਲਦਾ ਆ ਸਦੀਆਂ ਪਹਿਲਾਂ ਦਾ ਇਹ ਖੂਹ ਅੱਜ ਵੀ ਕਿੰਨਾ ਮਜ਼ਬੂਤ ਖੜਾ ਆ। ਜਦੋਂ ਅਸੀਂ ਇੰਨੀਆਂ ਪੁਰਾਣੀਆਂ ਪੁਰਾਣੀਆਂ ਨਿਸ਼ਾਨੀਆਂ ਦੇਖਦੇ ਆ ਤਾਂ ਬਹੁਤ ਵਧੀਆ ਲੱਗਦਾ ਆ।
ਅਸੀਂ ਉਸ ਜਗ੍ਹਾ ਪਹੁੰਚ ਗਏ ਹਾਂ ਜਿੱਥੇ ਅਕਬਰ ਦੀ ਤਾਜਪੋਸ਼ੀ ਕੀਤੀ ਗਈ ਸੀ। ਤੁਸੀਂ ਦੇਖ ਸਕਦੇ ਆ ਆਲੇ ਦੁਆਲੇ ਦਾ ਮਾਹੌਲ, ਖੇਤ ਹੀ ਖੇਤ ਆ, ਪੂਰਾ ਸ਼ਾਂਤਮਈ ਮਾਹੌਲ ਆ। ਜਗ੍ਹਾ ਜਗ੍ਹਾ ਤੁਹਾਨੂੰ ਕਣਕਾਂ ਦਿਖਾਈ ਦੇਣਗੀਆਂ। ਇਹ ਉਹ ਚਬੂਤਰਾ ਆ, ਤਖਤ ਆ, ਜਿੱਥੇ ਅਕਬਰ ਨੂੰ ਤੇਰਾਂ ਸਾਲ ਦਾ ਸੀ ਜਦੋਂ, ਚਾਰ ਮਹੀਨੇ ਦਾ, ਤਾਂ ਇਸ ਜਗ੍ਹਾ ਬਿਠਾ ਕੇ ਹਿੰਦੁਸਤਾਨ ਦਾ ਬਾਦਸ਼ਾਹ ਐਲਾਨਿਆ ਗਿਆ ਸੀਗਾ। ਸਮੇਂ-ਸਮੇਂ ਦੀ ਗੱਲ ਆ। ਬਿਲਕੁਲ ਤਖਤ ਦੇ ਸਾਹਮਣੇ ਤੁਸੀਂ ਦੇਖ ਸਕਦੇ ਆ ਸਾਰਾ ਪਾਣੀ ਦਾ ਸਿਸਟਮ ਕੀਤਾ ਹੋਇਆ ਆ। ਜਦੋਂ ਇੱਥੇ ਅਕਬਰ ਬਹਿੰਦਾ ਹੋਊਗਾ ਤਾਂ ਮੂਹਰੇ ਪਾਣੀ ਦੇ ਫੁਆਰੇ ਜਿਹੜੇ ਚੱਲਦੇ ਹੋਣਗੇ। ਇਹਦੇ ਬਾਰੇ ਲਿਖ ਕੇ ਵੀ ਲਾਇਆ ਹੋਇਆ ਆ ਤੇ ਤੁਹਾਨੂੰ ਅਸੀਂ ਪੜ੍ਹਾਵਾਂਗੇ ਕਿ ਜਦੋਂ ਅਕਬਰ ਬਹਿੰਦਾ ਸੀਗਾ ਤੇ ਪਾਣੀ ਦਾ ਜਿਹੜਾ ਸਾਰਾ ਸਿਸਟਮ ਚੱਲਦਾ ਹੁੰਦਾ ਸੀ, ਕਿਸ ਤਰ੍ਹਾਂ ਦਾ ਵਧੀਆ ਬਣਾਇਆ ਹੋਇਆ ਸੀਗਾ। ਕਦੀ ਤੁਸੀਂ ਦੇਖ ਲਓ, ਇਹ ਜਿੰਨੇ ਵੀ ਰਾਜੇ ਆਏ ਆ, ਇਹਨਾਂ ਨੇ ਸੋਚਿਆ ਨਹੀਂ ਸੀ ਕਿ ਸਾਡੇ ਨਾਲ ਕੀ ਬਣਨਾ ਆ। ਇਹ ਜਗ੍ਹਾ ਅੱਜ ਦੇਖ ਲਓ ਸੁੰਨੀਆਂ ਪਈਆਂ ਹੋਈਆਂ ਆ। ਹੁਣ ਅਸੀਂ ਤੁਹਾਨੂੰ ਰਾਣੀ ਦੇ ਮਹਿਲ ਵੱਲ ਲੈ ਕੇ ਚੱਲਦੇ ਆ, ਜਿਹੜਾ ਖੰਡਰ ਬਣ ਚੁੱਕਿਆ ਆ। ਆਹ ਲਿਖ ਕੇ ਲਾਇਆ ਹੋਇਆ ਆ, ਤੁਸੀਂ ਪੜ੍ਹ ਸਕਦੇ ਆ, ਲਿਖਿਆ ਹੋਇਆ ਤਖਤੇ ਅਕਬਰੀ ਕਲਾਨੂਰ। ਇਹ ਪੰਜਾਬੀ 'ਚ ਆ ਇਸੇ ਤਰ੍ਹਾਂ, ਹਿੰਦੀ 'ਚ ਆ ਇਸੇ ਤਰ੍ਹਾਂ, ਇੰਗਲਿਸ਼ 'ਚ ਆ, ਪਰ ਤੁਸੀਂ ਪੰਜਾਬੀ 'ਚ ਸਾਰਾ ਪੜ੍ਹ ਸਕਦੇ ਆ। ਚਲੋ ਹੁਣ ਤੁਹਾਨੂੰ ਅਸੀਂ ਰਾਣੀ ਦੇ ਮਹਿਲ ਵੱਲ ਲੈ ਕੇ ਚੱਲਦੇ ਆ, ਜਿਹੜਾ ਖੰਡਰ ਬਣ ਚੁੱਕਿਆ ਆ। ਬਸ ਇੰਨਾ ਕੁ ਬਚਿਆ, ਦੇਖ ਲਓ ਤੁਸੀਂ। ਉੱਪਰ ਬਰੀਕ ਇੱਟ ਦਿਖਾਈ ਦੇ ਰਹੀ ਆ, ਛੋਟੀ ਜਿਹੜੀ ਲੱਗੀ ਹੁੰਦੀ ਸੀ ਉਸ ਸਮੇਂ ਦੇ ਵਿੱਚ, ਤੇ ਥੱਲੇ ਵੱਖਰੇ ਵੱਖਰੇ ਡਿਜ਼ਾਈਨ। ਤੁਸੀਂ ਦੇਖੋ ਜਿਹੜੇ ਕਾਰੀਗਰ ਹੋਣਗੇ ਉਸ ਵੇਲੇ ਕਿੰਨਾ ਟਾਈਮ ਲਾਉਂਦੇ ਹੋਣਗੇ ਇਸ ਤਰ੍ਹਾਂ ਦੇ ਡਿਜ਼ਾਈਨ ਬਣਾਉਣ ਨੂੰ। ਬਿਲਕੁਲ ਨਾਲ ਜਿਹੜੀ ਦੀਵਾਰ ਆ ਪੂਰੀ ਦੀ ਪੂਰੀ ਆ ਇਹ, ਇੱਥੇ ਵੀ ਦੇਖੋ ਕਿੱਦਾਂ ਵੱਖਰੇ ਵੱਖਰੇ ਡਿਜ਼ਾਈਨ ਆ। ਕੋਸ਼ਿਸ਼ ਕਰਦੇ ਆ ਵਧੀਆ ਢੰਗ ਨਾਲ ਤੁਹਾਨੂੰ ਦਿਖਾਈਏ।
ਦੇਖੋ ਕਬੂਤਰ ਹੀ ਕਬੂਤਰ ਆ ਬਸ, ਇੱਕ ਉਜਾੜਾ ਪੈ ਗਿਆ। ਕਦੀ ਇੱਥੇ ਕਿੰਨਾ ਰੌਣਕ ਮੇਲਾ ਹੁੰਦਾ ਹੋਊਗਾ, ਮਹਿਫਲਾਂ ਸਜਦੀਆਂ ਹੋਣਗੀਆਂ, ਬੱਚਿਆਂ ਦੀਆਂ ਕਲਕਾਰੀਆਂ ਵੱਜਦੀਆਂ ਹੋਣਗੀਆਂ, ਤੇ ਅੱਜ ਇਹ ਜਗ੍ਹਾ ਦੇਖ ਲਓ ਤੁਸੀਂ ਖਾਣ ਨੂੰ ਪੈਂਦੀਆਂ ਆ। ਕਦੀ ਨਹੀਂ ਕਿਸੇ ਨੇ ਸੋਚਿਆ ਹੋਊਗਾ ਕਿ ਇਹਨਾਂ ਇਮਾਰਤਾਂ ਦਾ ਇਹ ਹਾਲ ਬਣਨਾ ਆ। ਇਸੇ ਕਰਕੇ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਆ। ਅਸੀਂ ਇੱਕ ਤਰ੍ਹਾਂ ਪ੍ਰਾਹੁਣੇ ਆ, ਕਿਰਾਏਦਾਰ ਆ, ਜਿਹੜੇ ਥੋੜ੍ਹੇ ਸਮੇਂ ਲਈ ਬਸ ਆਉਂਦੇ ਆ, ਪਰ ਹੰਕਾਰ ਦੇ ਹੰਕਾਰ ਦੇ ਵੱਸ ਹੋ ਕੇ ਬੰਦਾ ਇਹ ਭੁੱਲ ਜਾਂਦਾ ਆ। ਹੁਣ ਤੁਸੀਂ ਇੱਧਰੋਂ ਵੀ ਦੇਖ ਸਕਦੇ ਆ, ਪਿੱਪਲ ਹੀ ਪਿੱਪਲ ਇੱਧਰ ਉੱਗੇ ਹੋਏ ਆ, ਦੇਖ ਲਓ ਤੁਸੀਂ। ਇੱਧਰ ਰਸਤਾ ਆ ਅੱਗੇ ਨੂੰ ਜਾਣ ਵਾਲਾ। ਕੋਸ਼ਿਸ਼ ਕਰਦੇ ਆ ਕਿ ਤੁਹਾਨੂੰ ਥੋੜ੍ਹਾ ਜਿਹਾ ਲਾਗੇ ਦਿਖਾਈਏ। ਅਸੀਂ ਜ਼ਿਆਦਾਤਰ ਦੇਖਿਆ ਜਿੰਨੇ ਵੀ ਕਿਲੇ ਵਗੈਰਾ ਹੁੰਦੇ ਆ, ਉੱਥੇ ਪਿੱਪਲ ਵਗੈਰਾ, ਬੋਹੜ ਵਗੈਰਾ ਇਸ ਤਰ੍ਹਾਂ ਉੱਗ ਜਾਂਦੇ ਆ। ਕਿੱਡਾ ਵੱਡਾ ਦੇਖ ਲਓ ਤੁਸੀਂ ਇਹ ਪਿੱਪਲ ਦਾ ਦਰਖਤ ਹੋ ਗਿਆ, ਜਿਹਨੇ ਸਾਰਾ ਇਹ ਕਿਲਾ ਸੀ ਜਿਹੜਾ ਮਹਿਲ ਸੀ ਇਹਨੂੰ ਖਤਮ ਕਰਤਾ। ਆਹ ਦੇਖ ਲਓ ਹੁਣ ਤੁਸੀਂ ਬਿਲਕੁਲ ਨਜ਼ਦੀਕ ਤੋਂ ਇੱਟਾਂ, ਕਿੰਨੀਆਂ ਬਰੀਕ ਬਰੀਕ ਇੱਟਾਂ ਸੀ ਜਿਹੜੀਆਂ ਸਾਰੀਆਂ ਮਿੱਟੀ ਤੇ ਚੂਨਾ ਮਿਕਸ ਕਰਕੇ ਲਗਾਈਆਂ ਗਈਆਂ ਆ। ਉੱਪਰ ਸਾਰੀ ਡਿਜ਼ਾਈਨਿੰਗ ਨਜ਼ਰ ਆ ਰਹੀ ਆ ਜਿਹੜੀ ਇੱਟਾਂ ਦੇ ਉੱਪਰ ਕੀਤੀ ਹੋਈ ਆ। ਇਸੇ ਤਰ੍ਹਾਂ ਇੱਧਰ ਦੇਖ ਲਓ ਤੁਸੀਂ, ਵਾਹ ਬਈ ਵਾਹ, ਦਿਲ ਨੂੰ ਛੂੰਹਦੀ ਆ, ਇੰਨੀ ਸੋਹਣੀ ਡਿਜ਼ਾਈਨਿੰਗ ਆ, ਦੇਖ ਲਓ ਤੁਸੀਂ। ਕਹਿੰਦੇ ਅਕਬਰ ਨੇ ਆਪਣੀਆਂ ਰਾਣੀਆਂ ਵਾਸਤੇ ਇਹ ਮਹਿਲ ਬਣਾਇਆ ਸੀ। ਇਸੇ ਤਰ੍ਹਾਂ ਤੁਸੀਂ ਆਹ ਦੇਖ ਲਓ, ਤੁਸੀਂ ਸਭ ਇੱਟਾਂ ਦੇਖ ਲਓ ਤੁਸੀਂ, ਢਹਿ ਢੇਰੀ ਹੋਣ ਵਾਲੀਆਂ ਆ, ਟੁੱਟ ਗਈਆਂ ਆ। ਅੱਗੇ ਦਰਖਤ ਹੀ ਦਰਖਤ ਆ, ਦੇਖ ਲਓ ਤੁਸੀਂ। ਆਹ ਕੋਨਾ ਦੇਖੋ ਤੁਸੀਂ ਮਹਿਲ ਦਾ, ਵੱਖਰੇ ਵੱਖਰੇ ਡਿਜ਼ਾਈਨ ਦੇਖ ਲਓ ਕਾਰੀਗਰਾਂ ਦੁਆਰਾ ਬਣਾਏ ਗਏ ਆ। ਤੇ ਉੱਪਰੋਂ ਜਾ ਕੇ ਤੁਸੀਂ ਦੇਖੋ ਕਿੱਦਾਂ ਦੀ ਡਿਜ਼ਾਈਨਿੰਗ ਆ। ਜਿੱਦਾਂ ਪਹਿਲਾਂ ਸਾਨੂੰ ਉੱਧਰ ਦੱਸਿਆ ਭਾਈ ਉਹਨਾਂ ਨੇ ਕਿ ਤਿੰਨ ਮੰਜ਼ਲਾ ਹੁੰਦਾ ਸੀਗਾ, ਜੋ ਉਹਨਾਂ ਨੇ ਆਪਣੀ ਨਿਗਾਹ 'ਚ ਦੇਖਿਆ। ਹੌਲੀ ਹੌਲੀ ਢਹਿੰਦਾ ਢਹਿੰਦਾ ਦੇਖ ਲਓ ਜੰਗਲ ਬਣ ਗਿਆ ਆਲੇ ਦੁਆਲੇ। ਇੱਥੇ ਹੁਣ ਹਰ ਕੋਈ ਡਰਦਾ ਆ ਆਉਣ ਤੋਂ, ਇਸ ਤਰ੍ਹਾਂ ਦਾ ਮਾਹੌਲ ਬਣ ਗਿਆ। ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਧਰੋਂ ਹੀ ਬਾਹਰ ਚੱਲ ਜਾਈਏ।
ਇੱਧਰੋਂ ਵੀ ਤੁਹਾਨੂੰ ਥੋੜਾ ਜਿਹਾ ਦਿਖਾਈ ਦਈਏ ਅਸੀਂ, ਕਿਉਂਕਿ ਅਸੀਂ ਰਿਸਕ ਲੈਣੋਂ ਪਿੱਛੇ ਨਹੀਂ ਹਟੀਦਾ, ਕੋਸ਼ਿਸ਼ ਕਰੀਦੀ ਆ ਕਿ ਕੋਈ ਚੀਜ਼ ਰਹਿ ਨਾ ਜਾਵੇ। ਦੇਖੋ ਤਾਂ ਇਹ ਵੀ ਵੱਖਰੀ ਵੱਖਰੀ ਸਾਰੀ ਡਿਜ਼ਾਈਨਿੰਗ ਆ। ਇੱਕ ਤਰ੍ਹਾਂ ਇਹ ਵੀ ਡਿੱਗਣ ਵਾਲਾ ਹੀ ਆ, ਕਿਉਂਕਿ ਥੱਲਿਓਂ ਤੁਸੀਂ ਆ ਦੇਖ ਸਕਦੇ ਆ ਜਿਹੜੀਆਂ ਇੱਟਾਂ ਆ ਖਿਸਕਦੀਆਂ ਪਈਆਂ ਆ, ਮਿੱਟੀ ਬਾਹਰ ਨਿਕਲਣੀ ਨਜ਼ਰ ਆ ਗਈ ਆ, ਇੱਟਾਂ ਵੀ ਬਾਹਰ ਆ ਰਹੀਆਂ ਆ। ਬਹੁਤ ਮਜ਼ਬੂਤ ਆ, ਇੱਟਾਂ ਤੋਂ ਪਤਾ ਲੱਗਦਾ ਆ ਦੇਖ ਕੇ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ, ਚੜ੍ਹਦੀ ਕਲਾ ਚਾਹੀਦੀ। ਸਾਨੂੰ ਇਸ ਮਹਿਲ ਬਾਰੇ ਦੱਸੋ ਜੀ, ਰਾਣੀ ਦੇ ਮਹਿਲ ਬਾਰੇ, ਕਿੰਨਾ ਪੁਰਾਣਾ ਆ, ਕਿਹਦਾ ਮਹਿਲ ਹੈ ਜੀ ਇਹ?
ਇਹ ਪਤਾ ਨਹੀਂ ਕੋਈ ਇਤਿਹਾਸ ਦੇ ਵਿੱਚ ਕਈ ਆਉਂਦੇ ਨੇ ਕਿ ਅਕਬਰ ਦਾ, ਅਕਬਰ ਦੇ ਰਾਣੀਆਂ ਦੀ ਲੁਕਣ ਮੀਟੀ ਬਣਾਈ,
ਅਕਬਰ ਦਾ ਆ, ਠੀਕ ਹੈ ਜੀ। ਅੱਛਾ, ਅਕਬਰ ਤੇ ਰਾਣੀ ਨੇ ਲੁਕਣ ਮਿੱਟੀ,
ਰਾਣੀ ਰਾਣੀਆਂ ਦੀ ਲੁਕਣ ਮੀਟੀ ਬਣਾਈ।
ਅੱਛਾ, ਅਕਬਰ ਨੇ ਰਾਣੀਆਂ ਦੀ ਲੁਕਣ ਮਿੱਟੀ ਬਣਾਈ ਹੋਈ ਹੈ।
ਆਹ ਇੱਦਾਂ ਦੀ ਜਾਣਕਾਰੀ ਦੱਸਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹਦਾ ਕਾਫੀ ਟੱਟ ਚੁੱਕਿਆ ਜੀ ਹੈ ਨਾ ਜੀ।
ਇਹ ਤਿੰਨ ਗੁੰਮਟ ਅਸੀਂ ਵਹਿੰਦੇ ਰਹੇ ਹਾਂ।
ਅੱਛਾ, ਤਿੰਨ ਦੇਖੇ ਤੁਸੀਂ ਆਪਣੇ?
ਹੂੰ ਤਿੰਨ, ਇੱਕ ਪਹਿਲਾਂ ਡਿੱਗ ਪਿਆ ਸਾਡੇ ਤੋਂ, ਤਿੰਨ ਵਹਿੰਦੇ ਰਹੇ।
ਅੱਛਾ, ਤਿੰਨ।
ਹੂੰ ਅਤੇ ਇਹ ਮੁਸਲਮਾਨ ਵਰਕਰ ਬੋਰਡ ਦੀ ਜਗ੍ਹਾ ਮੁਸਲਮਾਨ।
ਹੂੰ, ਠੀਕ ਹੈ। ਇਸ ਸ਼ਹਿਰ ਬਾਰੇ ਵੀ ਦੱਸੋ ਜੀ, ਲੋ ਮਤਲਬ ਜਿੱਦਾਂ ਕਲਾਨੌਰ ਨੂੰ ਲਾਹੌਰ ਵੀ ਕਹਿੰਦੇ ਆ।
ਆਹੋ, ਕਲਾਨੌਰ ਜਿਹਨੇ ਵੇਖਿਆ ਨਹੀਂ, ਲਾਹੌਰ ਵੇਖਿਆ। ਕਲਾਨੌਰ ਇਤਿਹਾਸੀ ਸ਼ਹਿਰ ਹੈ ਵੀ।
ਹੂੰ,
ਬਾਬਾ ਬੰਦਾ ਸਿੰਘ ਬਹਾਦਰ ਨੇ ਤਿੰਨ ਚਾਰ ਵਾਰੀ ਦੱਸਦੇ ਢਾਇਆ ਵਾ।
ਅੱਛਾ ਜੀ,
ਹਾਂ, ਮੁਸਲਮਾਨਾਂ ਦਾ ਗੜ੍ਹ ਸੀ ਇੱਥੇ।
ਠੀਕ ਹੈ ਜੀ,
ਹਾਂਜੀ, ਅਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਗੁਰਦੁਆਰਾ ਵੀ ਇੱਥੇ, ਸ਼ਿਵਜੀ ਮਹਾਰਾਜ ਦਾ ਮੰਦਰ ਵੀ ਇੱਥੇ ਹੈਗਾ।
ਠੀਕ ਹੈ।
ਹਾਂਜੀ, ਅਤੇ ਅਕਬਰ ਦਾ ਤਖਤ ਅੱਗੇ ਹੈ।
ਹਾਂਜੀ, ਤੱਕ ਤੱਕ ਗਿਆ, ਅਸੀਂ ਦੇਖ ਕੇ ਆਏ ਜੀ।
ਹਾਂ, ਦੇਖ ਕੇ ਆਏ ਹੋ?
ਹਾਂ, ਦੇਖ ਜੀ।
ਹਾਂ,
ਇਸ ਸ਼ਹਿਰ ਬਾਰੇ ਦੱਸੋ ਜੀ, ਕਲਾਨੌਰ ਬਾਰੇ।
ਕਲਾਨੌਰ ਤੇ ਚਾਰ ਦਰਵਾਜ਼ੇ ਹਨ ਇਹਦੇ, ਇੱਕੋ ਹੀ ਰਹਿ ਗਿਆ ਹੁਣ।
ਇੱਕੋ ਰਹਿ ਗਿਆ ਜੀ ਹੁਣ, ਠੀਕ ਹੈ ਜੀ।
ਹੂੰ ਜਿੱਦਾਂ ਹੁਣ ਸ਼ਹਿਰ ਵਾਹਵਾ ਖਿਲਰਿਆ, ਪਹਿਲਾਂ ਇੱਕੋ ਹੀ।
ਪਹਿਲਾਂ ਇੱਕੋ ਹੀ ਸੀ।
ਹੂੰ ਤੰਗ ਤੰਗ ਗਲੀਆਂ, ਢੱਕੀ ਪੈਂਦੀ ਹੈ ਬੜੀ।
ਕਹਿੰਦੇ ਤੰਗ ਤੰਗ ਗਲੀਆਂ ਢੱਕੀ ਪੈਂਦੀ ਆ।
ਹਾਂਜੀ, ਪਹਿਲਾਂ ਤਾਂ ਬਹੁਤ ਤਗੜਾ ਸ਼ਹਿਰ ਸੀ ਕਿ ਇੱਦਾਂ ਦਾ।
ਆਹੋ, ਦੱਸਦੇ ਆ ਜੀ, ਤਾਂ ਹੀ ਲਾਹੌਰ ਕਹਿੰਦੇ ਸੀਗੇ ਜੀ।
ਚਾਰ ਦਰਵਾਜ਼ੇ ਦੱਸਦੇ ਆ। ਉਹ ਜਿਹੜਾ ਅਕਬਰ ਦਾ ਤਖਤ ਆ, ਉਹ ਵਿੱਚ ਹੀ ਸ਼ਹਿਰ ਦੇ ਵਿੱਚ ਹੀ ਇੱਧਰ।
ਅੱਛਾ, ਉਹ ਵੀ ਵਿੱਚੇ ਹੁੰਦਾ, ਐਡਾ ਵੱਡਾ ਹੁੰਦਾ ਜੀ ਸ਼ਹਿਰ, ਦੇਖ ਲਓ ਤੁਸੀਂ ਨਾ ਜੀ।
ਆਹੋ, ਹੁਣ ਵੀ ਆ ਨਿਖਰਦਾ ਜਾਣ ਡਿਆ ਸ਼ਹਿਰ, ਇੱਧਰ ਆਈ ਜਾਣ ਡਿਆ। ਉਦੋਂ ਵੀ ਇਹਦਾ ਵੱਡਾ ਹੋਏਗਾ, ਹੈ ਕਿ ਨਹੀਂ?
ਕਹਿੰਦੇ ਜੀ ਤਿੰਨ ਵਾਰ ਉਹ ਇੱਕ ਤਰ੍ਹਾਂ ਹੋਇਆ, ਕਹਿੰਦੇ ਜੀ ਇਹ ਗਰਕ ਹੋਇਆ ਤਿੰਨ ਵਾਰ।
ਅਤੇ ਤਿੰਨ ਤਿੰਨ ਵਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਢਾਇਆ ਏ।
ਅੱਛਾ ਜੀ,
ਹਾਂ, ਆਹ ਜਿਹੜੀ ਜਗ੍ਹਾ ਨਾ ਇੱਥੇ, ਇਹ ਮੁਸਲਮਾਨ ਦੇ ਹੱਡ ਹੀ ਨਿਕਲਦੇ ਦੱਬੇ।
ਥੱਲੇ ਜੀ?
ਥੱਲੇ ਜਦੋਂ ਇਹ ਪੁੱਟਿਆ ਸੀ ਨਾ।
ਅੱਛਾ ਜੀ।
ਥੱਲੇ ਦੱਬੇ ਹੱਡ ਹੀ ਨਿਕਲਦੇ, ਜਗ੍ਹਾ ਪੁੱਟੀਆਂ ਜਾਂ ਪੂਰੇ ਲੰਮੇ ਪਏ ਹੁੰਦੇ।
ਮਤਲਬ ਜਦੋਂ ਤੁਸੀਂ ਆਏ ਆ ਇੱਥੇ ਤਾਂ ਤੁਸੀਂ ਆ ਕੇ ਜ਼ਮੀਨ ਪੱਟੀ ਤੇ ਥੱਲਿਓਂ ਮੁਸਲਮਾਨ?
ਹਾਂ। ਹੂੰ ਸਾਡੇ ਬਜ਼ੁਰਗਾਂ ਨੇ ਪੁੱਟੀ ਕਿ ਅਸੀਂ ਨਹੀਂ ਪੱਟੀ ਬਜ਼ੁਰਗ।
ਅੱਛਾ, ਥੱਲੇ ਥੱਲਿਓਂ ਮੁਸਲਮਾਨ ਨਿਕਲਦੇ ਸੀ ਇੱਦਾਂ ਜੀ?
ਹੱਡ ਲੰਮੇ ਪਏ ਆ, ਉਹ ਜਗ੍ਹਾ ਨਾ ਉਹ ਵੀ ਵਰਕਰ ਬੋਰਡ ਦੀ ਆ।
ਅੱਛਾ ਜੀ।
ਇਹ ਇਦਾਂ ਹੀ ਦੱਬੇ ਨਿਕਲਦੇ ਹੁੰਦੇ।
ਮਤਲਬ ਪੂਰੇ ਸਾਬਤ ਨਿਕਲਦੇ ਸੀ ਇੱਥੇ
ਆਪਦੀ ਹੱਡ ਹੀ ਇਦਾਂ।
ਕੰਕ ਕੰਕਾਲ ਇੱਕ ਤਰ੍ਹਾਂ ਸਾਰੇ ਦੱਬੇ ਹੋਏ ਸੀ ਥੱਲੇ ਜੀ।
ਹਾਂ ਹਾਂ, ਦੱਬੇ ਹਾਂ।
ਤੇ ਹੁਣ ਵੀ ਨਿਕਲਦੇ ਜੀ ਇਦਾਂ ਹੀ?
ਨਹੀਂ, ਹੁਣ ਤੇ ਬਾਦ ਹੋ ਗਿਆ ਸਭ ਕੁਝ ਹੀ ਕਿ ਪਹਿਲਾਂ ਤੇ ਉੱਚੇ ਟਿੱਬੇ ਨੀਵੇਂ ਸੀ, ਹੁਣ ਜਿੱਦਾਂ ਕਿੰਨਾ ਉੱਚਾ ਹੋ ਗਿਆ ਤਾਂ ਨੀਵਾਂ ਹੋ ਗਿਆ।
ਹੂੰ। ਇੱਕ ਤਰ੍ਹਾਂ ਮੁਸਲਮਾਨਾਂ ਦਾ ਗੜ੍ਹ ਸੀ ਪਹਿਲਾਂ ਜੀ, ਗੜ੍ਹ ਸੀ।
ਗੜ੍ਹ ਸੀ ਇੱਥੇ।
ਚਲੋ ਹੁਣ ਤੁਹਾਨੂੰ ਸ਼ਹਿਰ ਦੀ ਗੇੜੀ ਵਜਾਉਂਦੇ ਆ। ਦੇਖੋ ਕਿੰਨਾ ਉੱਚਾ ਸ਼ਹਿਰ ਆ, ਤੁਹਾਨੂੰ ਦੇਖ ਕੇ ਪਤਾ ਚੱਲ ਜਾਏਗਾ। ਜਿੱਦਾਂ ਜਿੱਦਾਂ ਹੁਣ ਅਸੀਂ ਅੱਗੇ ਨੂੰ ਵਧਣਾ ਆ, ਉਚਾਈ ਵੱਧਦੀ ਜਾਣੀ ਆ। ਕਿੰਨੇ ਪੁਰਾਣੇ ਪੁਰਾਣੇ ਘਰ ਆ, ਛੋਟੀਆਂ ਛੋਟੀਆਂ ਗਲੀਆਂ ਜਿਹੜੀਆਂ ਘੁੰਮਦੀਆਂ ਘੁੰਮਦੀਆਂ ਅਹਿਸਾਸ ਕਰਾ ਰਹੀਆਂ ਲਾਹੌਰ ਦਾ। ਹੋਰ ਬਾਪੂ ਜੀ ਕੀ ਹਾਲ ਚੱਲੇ? ਬਹੁਤ ਪੁਰਾਣੇ ਪੁਰਾਣੇ ਘਰ ਹੈਗੇ ਜੀ ਵਿੱਚ ਨਾ ਜੀ, ਬਹੁਤ ਜ਼ਿਆਦਾ ਨਾ ਜੀ, ਤਾਂ ਹੀ ਲਾਹੌਰ ਕਹਿੰਦੇ ਆ ਜੀ, ਮਿੰਨੀ ਲਾਹੌਰ ਆ ਨਾ ਜੀ। ਸਤਿ ਸ਼੍ਰੀ ਅਕਾਲ ਭਾਜੀ। ਤੁਸੀਂ ਦੇਖ ਸਕਦੇ ਆ ਸਾਹਮਣੇ ਕਿੰਨੀ ਪਤਲੀ ਗਲੀ ਆ, ਜਿਹਦੇ ਵਿੱਚੋਂ ਮੋਟਰਸਾਈਕਲ ਦਾ ਲੰਘਣਾ ਵੀ ਬਹੁਤ ਔਖਾ ਆ। ਕਿੰਨੀ ਜ਼ਿਆਦਾ ਚੜ੍ਹਾਈ ਆ, ਤੁਸੀਂ ਦੇਖ ਲਓ। ਆ ਲਓ ਗਲੀ ਇੱਥੇ ਇੱਕ ਤਰ੍ਹਾਂ ਬੰਦ ਹੀ ਹੋ ਜਾਂਦੀ ਆ, ਮੋਟਰਸਾਈਕਲ ਵਗੈਰਾ ਨਹੀਂ ਲੰਘ ਸਕਦਾ, ਕਿਉਂਕਿ ਆ ਨਾਲੀ ਆ ਗੱਭੇ, ਤੁਸੀਂ ਦੇਖ ਸਕਦੇ ਆ। ਪੈਦਲ ਦਾ ਜਿੱਦਾਂ ਮਰਜ਼ੀ ਕੋਈ ਚੱਲ ਜੇ। ਇਸ ਤਰ੍ਹਾਂ ਦੀਆਂ ਗਲੀਆਂ ਆ, ਤੁਸੀਂ ਦੇਖ ਲਓ। ਬਰੀਕ ਬਰੀਕ ਇੱਟ ਲੱਗੀ ਹੋਈ ਆ ਸਾਰੀ ਨਾਨਕਸ਼ਾਹੀ। ਥੱਲੇ ਨਾਲੀ ਵਗਦੀ ਪਈ ਆ, ਜਿਹਦੇ ਵਿੱਚ ਪਸ਼ੂਆਂ ਦਾ ਗੋਹਾ ਜਿਹੜਾ ਆ ਉਹ ਵਹਿ ਰਿਹਾ ਪਾਣੀ ਦੇ ਨਾਲ ਨਾਲ, ਜਿਹੜਾ ਇੱਕ ਪੁਰਾਣੀ ਯਾਦ ਦਿਵਾਉਂਦਾ ਆ। ਪੂਰਾ ਸ਼ਹਿਰ ਜਿਹੜਾ ਆ ਇਸ ਤਰ੍ਹਾਂ ਦੀਆਂ ਗਲੀਆਂ ਦੇ ਨਾਲ ਭਰਿਆ ਪਿਆ, ਪਤਲੀਆਂ ਪਤਲੀਆਂ। ਇਹ ਗਲੀਆਂ ਕਹਿੰਦੇ ਘੁੰਮਦੀਆਂ ਘੁੰਮਦੀਆਂ ਹਰ ਪਾਸੇ ਨੂੰ ਨਿਕਲ ਜਾਂਦੀਆਂ ਆ।
ਅਸੀਂ ਕਲਾਨੂਰ ਦੇ ਵਿੱਚ ਭਰਾ ਉਹਨਾਂ ਨੂੰ ਇੱਥੇ ਆ ਕੇ ਮਿਲੇ ਆ, ਇਹਨਾਂ ਤੋਂ ਪੁੱਛਦੇ ਆ ਇੱਥੇ ਦਾ ਇਤਿਹਾਸ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਲਾਨੂਰ ਨੂੰ ਮਿੰਨੀ ਲਾਹੌਰ ਕਹਿੰਦੇ ਆ, ਜੋ ਸੁਣਨ ਨੂੰ ਮਿਲਿਆ ਸਾਨੂੰ ਇੱਥੇ ਆ ਕੇ।
ਹਾਂਜੀ, ਆਂਦੇ ਆ ਜੀ, ਜਿਹਨੇ ਵੇਖਿਆ ਨਹੀਂ ਲਾਹੌਰ ਵੇਖੇ ਕਲਾਨੌਰ। ਇਹ ਨਿੱਕੀਆਂ ਇੱਟਾਂ ਇੱਟਾਂ ਦਾ ਸ਼ਹਿਰ ਸੀ, ਛੋਟੀਆਂ ਇੱਟਾਂ ਦੀਆਂ ਗਲੀਆਂ ਸੀ, ਮਤਲਬ ਜੋ ਵੀ ਪੁਰਾਣੇ ਟਾਈਮ ਦਾ ਸੀ।
ਸਭ ਛੋਟੀ ਛੋਟੀ।
ਇੱਕ ਤੇ ਇੱਥੇ ਕਲਾਨੌਰ ਅਕਬਰ ਦਾ ਤਖਤ ਆ, ਇਤਿਹਾਸ ਪੁਰਾਣਾ ਉਹ ਆ।
ਠੀਕ ਆ ਜੀ,
ਸ਼ਿਵਾਨਾ ਮੰਦਿਰ ਆ, ਬਾਬਾ ਲਾਲ ਜੀ ਦੀ ਸਮਾਧ ਆ, ਜਿੱਥੇ ਉਹਨਾਂ ਨੇ ਭਗਤੀ ਕੀਤੀ ਆ। ਮੇਨ ਇਹ ਨੇ। ਇੱਕ ਇਹ ਕਲਾਨੌਰ ਦਾ ਦਰਵਾਜ਼ਾ ਹੁੰਦਾ ਸੀ ਲਾਹੌਰੀ ਗੇਟ, ਉਹਨੂੰ ਲਾਹੌਰੀ ਗੇਟ ਕਹਿੰਦੇ ਕਿ ਉੱਥੋਂ ਸਿੱਧੀ ਕਾਰਵਾਈ ਲਾਹੌਰ ਦੀ ਹੁੰਦੀ ਸੀ, ਲਾਹੌਰ ਨੂੰ ਜਾਂਦੀ ਸੀ ਸੜਕ।
ਠੀਕ ਹੈ ਜੀ। ਪਹਿਲਾਂ ਕਾਫੀ ਲਾਗੇ ਹੁੰਦਾ ਸੀ ਕਹਿੰਦੇ ਲਾਹੌਰ, ਰਾਵੀ ਦਰਿਆ ਦੇ ਵਿੱਚੋਂ ਦੀ ਸੁਣਨ ਨੂੰ ਮਿਲਦਾ ਪਿਆ ਜੀ।
ਆ ਇੱਥੋਂ ਤੇ ਲਾਗੇ ਹੀ ਆ, ਅੱਠ ਦਸ ਕਿਲੋਮੀਟਰ
ਅੱਠ ਕਿਲੋਮੀਟਰ ਆ ਬਾਹਰ।
ਹਾਂ, ਇੰਨਾ ਹੀ ਦੱਸਦੇ ਅੱਠ ਦਸ ਕਿਲੋ
ਤੇਰਾਂ ਕਿਲੋਮੀਟਰ ਇੰਨਾ ਕੀ ਆ ਮਤਲਬ ਵਿੱਚੋਂ ਦੀ। ਜਿਹੜੇ ਹੁਣ ਉਧਰ ਖੇਮ ਕਰਨ ਵਾਲੀ ਸਾਈਡ ਤੋਂ ਜਾਈਏ ਤੇ ਫਿਰ ਤੇ ਦੂਰ ਹੀ ਆ।
ਦੂਰ ਹੀ ਹੈ ਜੀ, ਸਹੀ ਗੱਲ ਹੈ ਜੀ। ਕੋਈ ਸੁਰੰਗ ਵੀ ਹੁੰਦੀ ਸੀ ਪਹਿਲਾਂ, ਜਾਂਦੀ ਹੁੰਦੀ ਸੀ ਜੀ?
ਉਹ ਸੁਰੰਗ ਜਿਹੜੀ ਆ ਆ ਇੱਥੇ ਆ ਬਾਬੇ ਬੁੱਢੜ ਸਾਹਿਬ ਦੀ ਸਮਾਧ, ਇੱਥੋਂ ਸੁਰੰਗ, ਉੱਥੇ ਮਕਬਰਾ ਸੀ ਅਕਬਰ ਦਾ, ਉੱਥੋਂ ਤੱਕ ਸਿੱਧੀ ਜਾਂਦੀ ਹੁੰਦੀ ਥੱਲੇ ਥੱਲੇ
ਠੀਕ ਹੈ ਜੀ।
ਥੱਲੇ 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 ਜਾਂਦੀ ਸੀ, ਦੱਸਦੇ ਦੱਸਦੇ ਪੁਰਾਣੇ।
ਸੁਰੰਗ, ਥੱਲੇ ਥੱਲੇ ਸੁਰੰਗ ਸੀ ਉਹ। ਉਹ ਤੇ ਥੋੜ੍ਹਾ ਚਿਰ ਹੀ ਹੋਇਆ ਢੱਠੀਆਂ ਨੂੰ, ਕੋਈ ਇੰਨਾ ਜ਼ਿਆਦਾ ਚਿਰ ਨਹੀਂ ਹੋਇਆ, ਹਾਨੀ ਵੇਖੀ ਦੀਆਂ ਨੇ।
ਲੁਕਣ ਮਿਚੀ ਵੀ ਲੁਕਣ ਲੁਕਣ ਮਿਚੀ ਜਿਹੜੀ ਹੁੰਦੀ ਉਹ ਨਹੀਂ ਦੱਸੀ।
ਉਹੀ ਲੁਕਣ ਮਿਚੀ ਤੋਂ ਹੀ ਸੁਰੰਗ ਆਉਂਦੀ ਸੀ ਨਾ ਇੱਥੇ ਬਾਬੇ ਬੁੱਢੜ ਸਾਹਿਬ ਦੇ।
ਪੰਦਰਾਂ ਵੀਹ ਸਾਲ ਹੀ ਹੋਏ ਆ।
ਹਾਂਜੀ, ਹਾਂ, ਉਹਨੂੰ ਢੱਠੀ ਨੂੰ।
ਢਹਿ ਗਈ ਆ ਤੂਫਾਨ।
ਬਾਕੀ ਹੁਣ ਥੋੜ੍ਹਾ ਚੇਂਜ ਹੋ ਗਿਆ ਸਾਰਾ, ਨਵਾਂ ਆਉਣਾ, ਜਿਸ ਤਰ੍ਹਾਂ ਬ- ਬੱਚੇ ਬਾਹਰ ਚਲੇ ਗਏ, ਇਸ ਤਰ੍ਹਾਂ ਹੀ ਹੁਣ ਪੁਰਾਣੇ ਘਰ ਢਾਹ ਤੇ
ਹਾਂਜੀ ਹਾਂਜੀ।
ਤੇ ਪ੍ਰਜਾਪਤੀ ਪ੍ਰਜਾ ਬਰਾਦਰੀ ਦੀ ਪੰਜੀ ਸਾਲ ਰਿਹਾ ਘੁਮਿਆਰਾਂ ਦਾ, ਘੁਮਿਆਰ।
ਨਵੇਂ ਬਣ ਗਏ, ਨਵੀਆਂ ਗਲੀਆਂ ਬਣ ਗਈਆਂ। ਬਾਕੀ ਇੱਥੇ ਪਰਜਾਪਤੀ ਓਮ ਪ੍ਰਕਾਸ਼ ਸਰਪੰਚ ਆ ਬਰਾਦਰੀ, ਇੱਥੇ ਪੰਜੀ ਸਾਲ ਸਰਪੰਚ ਰਿਹਾ ਵਾ, ਮਿਹਾਰ ਬਰਾਦਰੀ ਦਾ ਸੀ। ਉਸ ਤੋਂ ਬਾਅਦ ਤੇ ਹੋਰ ਜਿਹੜਾ ਵਾ ਇਹਨਾਂ ਬਜ਼ੁਰਗਾਂ ਤੋਂ ਵੀ ਤੁਸੀਂ ਥੋੜ੍ਹਾ ਬਹੁਤਾ ਪੁੱਛੋ, ਕਿਉਂਕਿ ਇਹ ਸਾਡੇ ਤੋਂ ਪੁਰਾਣੇ, ਤਰਾਨਵੇਂ ਸਾਲ ਇਹਨਾਂ ਦੀ, ਚੁਰਾਨਵੇਂ ਉਮਰ ਆ।
ਅੱਛਾ ਅੱਛਾ, ਉਚਾਈ ਬਹੁਤ ਵਾ ਜੀ ਸ਼ਹਿਰ ਦੀ, ਇਹਦਾ ਕੀ ਚੱਕਰ ਆ?
ਇਹ ਦਸ ਕਿਲੋਮੀਟਰ ਆ ਤੇ ਦਸਾਂ ਦਸਾਂ ਕਿੱਲਿਆਂ 'ਚ ਆ
ਗਲੀਆਂ ਦੇਖੀਆਂ ਉੱਚੀਆਂ ਉੱਚੀਆਂ ਜਗ੍ਹਾ ਤੇ ਘਰ ਬਣੇ ਹੋਏ ਆ।
ਬਹੁਤ ਉੱਚੀ ਚੜ੍ਹਾਈ ਸੀ, ਹੁਣ ਘਟ ਗਈ ਆ।
ਸ਼ਹਿਰ ਉੱਚਾ।
ਅੱਛਾ ਬੰਦਾ।
ਹਾਂ,
ਤੇ ਬਾਪੂ ਜੀ ਤੁਸੀਂ ਦੱਸੋ, ਇਸ ਸ਼ਹਿਰ ਦਾ ਇਤਿਹਾਸ ਬਹੁਤ ਪੁਰਾਣਾ ਆ ਜਿਹੜਾ?
ਬਹੁਤ ਪੁਰਾਣਾ ਤੁਹਾਨੂੰ ਦੱਸਿਆ, ਪਹਿਲਾਂ ਹੀ ਦੱਸਿਆ, ਜਿਹਨੇ ਵੇਖਿਆ ਨਹੀਂ ਲਾਹੌਰ ਹੋਵੇ ਕਿ ਕਲਾਨੌਰੀ, ਲਾਹੌਰ ਦੇ ਕਲਾਨੌਰ ਦੀ ਇੱਕੋ ਸ਼ਕਲ ਆ, ਇੱਕੋ ਸ਼ਕਲ ਆ।
ਇੱਕੋ ਹੀ ਹੈ ਜੀ। ਮਤਲਬ ਜਿਹਨੇ ਕਲਾਨੂਰ ਦੇਖ ਲਿਆ ਉਹਨੇ ਸਮਝ ਲਓ ਲਾਹੌਰ ਦੇਖ ਲਿਆ।
ਲਾਹੌਰ ਵੇਖ ਲਿਆ, ਲਾਹੌਰ ਵੇਖ
ਇਹ ਪਾਕਿਸਤਾਨ 'ਚ ਗਏ ਦੇ ਹੋਣੇ ਆ।
ਗਏ ਗਏ ਛੋਟੇ ਹੁੰਦੇ।
ਤੁਸੀਂ ਕਿੰਨੀ ਵਾਰ ਤੁਸੀਂ ਕਿੰਨੀ ਵਾਰ ਲਾਹੌਰ ਦੇਖਿਆ?
ਇੱਕ ਦੋ ਵਾਰ ਗਿਆ ਮੈਂ, ਛੋਟਾ ਹੀ ਗਿਆ। ਹਾਂ, ਮੇਰਾ ਵੇਖਿਆ ਨਹੀਂ।
ਠੀਕ ਹੈ, ਮਤਲਬ ਸੇਮ ਉਸੇ ਤਰ੍ਹਾਂ ਇਸੇ ਤਰ੍ਹਾਂ ਦਾ ਆਇਆ ਜੀ ਲਾਹੌਰ। ਜਿਹੜੀਆਂ ਗਲੀਆਂ ਆ ਜੀ ਅਸੀਂ ਦੇਖਿਆ ਬਹੁਤ ਜ਼ਿਆਦਾ ਉਚਾਈ ਤੇ ਆ ਘਰ।
ਹਾਂ, ਉਚਾਈ ਤਾਂ ਬਹੁਤ ਜ਼ਿਆਦਾ ਉਚਾਈ ਸੀ। ਆ ਥੇ ਆ ਸਾਰਾ ਥੇ ਹੁੰਦਾ ਸੀਗਾ, ਜਿਹੜਾ ਹੁਣ ਆਹ ਪੱਧਰਾ ਹੋ ਗਿਆ ਦਾ, ਸਾਰਾ ਥੇ ਹੁੰਦਾ ਸੀਗਾ।
ਦਸਾਂ ਕਿੱਲਿਆਂ 'ਚ ਯਾਰ ਦੱਸਦੇ ਨੇ, ਸੱਤਾਂ ਅੱਠਾਂ ਕਿੱਲਿਆਂ 'ਚ
ਅੱਛਾ, ਇੱਥੇ ਥੇ ਹੁੰਦਾ ਸੀਗਾ।
ਹਾਂ, ਇੱਥੇ ਤੇ ਗੋਡੇ ਗੋਡੇ ਘਾਹ ਨਾੜ ਚੜ੍ਹਿਆ ਦਾ ਹੁੰਦਾ ਸੀ, ਬੜਾ ਉੱਚਾ ਸੀ ਇੱਥੋਂ, ਬਹੁਤ ਉੱਚਾ ਸੀਗਾ।
ਇਹਨਾਂ ਕਿਹੜੀਆਂ ਗਰਦੌਰੀਆਂ ਕਰਨੀਆਂ।
ਘਰ ਵੀ ਬਹੁਤ ਜ਼ਿਆਦਾ ਉਚਾਈ ਤੇ ਆ ਜੀ,
ਇਧਰ ਘਰ ਹੈ ਕੋਈ ਨਹੀਂ, ਘਰ ਪਿੱਛੇ ਪਿੱਛੇ ਦਾ।
ਸਾਰਾ ਸ਼ਹਿਰ ਉਚਾਈ ਤੇ ਵਸਿਆ ਹੋਇਆ ਜੀ।
ਹਾਂ
ਇਹ ਕਹਿੰਦੇ ਜੀ ਕਈ ਵਾਰ ਮਤਲਬ ਗਰਕ ਚੁੱਕਿਆ ਹੈ ਸ਼ਹਿਰ, ਇਹ ਵੀ ਪਤਾ ਲੱਗਾ।
ਆਹੋ।
ਪਹਿਲਾਂ ਮਾਹੌਲ ਵਧੀਆ ਹੁੰਦਾ ਸੀ, ਤੁਸੀਂ ਜੋ ਦੇਖਿਆ ਜੀ, ਹੁਣ ਮਾਹੌਲ ਵਧੀਆ ਹੈ ਤੁਹਾਡੇ ਕੋਲ?
ਪਹਿਲਾਂ ਨਹੀਂ।
ਮਾਹੌਲ ਤੇ ਪਹਿਲਾਂ ਹੀ ਵਧੀਆ ਸੀ, ਹੁਣ ਤੇ ਕੋਈ ਕਿਸੇ ਨਾਲ ਕੂਕ ਖੁਸ਼ ਨਹੀਂ, ਸਿੱਧੀ ਜਿਹੜੀ ਗੱਲ ਆ। ਉਹ ਆਂਦੇ ਬਾਹਰ ਦੇ ਗੱਲ ਕੱਢ ਤੇ ਗੱਲ ਪਈਏ।
ਤੇ ਅਕਬਰ ਬਾਰੇ ਵੀ ਦੱਸੋ ਜੀ, ਕੀ ਇਤਿਹਾਸ ਜੁੜਿਆ ਹੋਇਆ? ਕਹਿੰਦੇ ਅਕਬਰ ਨੇ ਜਿਹੜਾ ਸ਼ਿਵਲਿੰਗ ਆ ਭੋਲੇਨਾਥ ਦਾ, ਕਹਿੰਦੇ ਅਕਬਰ ਨੇ ਸਥਾਪਨਾ ਕਰਾਈ ਕੀਤੀ ਸੀਗੀ।
ਹਾਂਜੀ ਹਾਂਜੀ। ਇੱਥੇ ਜਦੋਂ ਉਹ ਕੋਈ ਜੰਗ ਲੜ ਕੇ ਆਇਆ ਸੀ ਤੇ ਜਿੱਥੇ ਸ਼ਿਵਾਂ ਦਾ ਮੰਦਿਰ ਹੈ ਨਾ, ਉੱਥੇ ਉਹਨੇ ਘੋੜਿਆਂ ਦਾ ਤਬੇਲਾ ਬਣਾਇਆ ਸੀ ਤੇ ਘੋੜੇ ਬੱਧੇ ਸੀ।
ਹਾਂਜੀ, ਠੀਕ ਹੈ ਜੀ।
ਘੋੜੇ ਉੱਥੇ ਜਿੰਨੇ ਬੰਨ੍ਹਦੇ ਸੀ ਓਨੇ ਲੰਗੇ ਹੋ ਜਾਂਦੇ ਸੀ। ਫਿਰ ਉਹਨਾਂ ਨੇ ਉਹਦੀ ਖੁਦਾਈ ਕਰਾਈ ਤੇ ਉੱਥੋਂ ਮਤਲਬ ਛੋਟਾ ਜਿਹਾ ਪੱਥਰ ਨਿਕਲਿਆ ਤੇ ਉਹਦੇ ਚੋਂ ਉਦੋਂ ਉਦੋਂ ਸਾਫ਼ ਕਰਦੇ ਉਹਦੇ ਵੱਜਾ, ਉਹਦਾ ਖੂਨ ਨਿਕਲਿਆ ਸੀ। ਫਿਰ ਉਹਦੇ ਬਾਅਦ ਉਹਨੂੰ ਸੁਪਨਾ ਆਇਆ ਸੀ ਜਿੱਦਾਂ ਉਹ, ਫਿਰ ਉਹਨੇ ਮੰਦਿਰ ਦੀ ਸਥਾਪਨਾ ਇੱਥੇ ਕਰਾਈ ਸੀ। ਅਕਬਰ ਨੇ ਕਰਾਈ ਦੀ ਹੈ, ਅਕਬਰ ਨੇ ਕਰਾਈ ਦੀ ਹੈ।
ਅਕਬਰ ਨੇ ਕਰਾਈ ਸੀ। ਜਿਹੜਾ ਰਾਣੀ ਦਾ ਮਹਿਲ ਆ ਜੀ, ਇਹ ਇਹ ਅਕਬਰ ਦੀ ਰਾਣੀ ਸੀ ਜਿਹੜਾ ਢੱਠਿਆ ਪਿਆ ਆ ਇੱਧਰ ਨਾਲ ਹੀ?
ਲੁਕਣ ਮੀਚੀ ਸੀ ਇੱਥੇ।
ਹਾਂ, ਲੁਕਣ ਮੀਟੀ ਕਹਿੰਦੇ।
ਇਹ ਰਾਣੀਆਂ ਇੱਥੇ ਲੁਕਣ ਮੀਚੀ ਖੇਡਦੀਆਂ ਹੁੰਦੀਆਂ ਸੀ।
ਹਾਂਜੀ, ਅਕਬਰ ਦੀਆਂ ਰਾਣੀਆਂ ਜਿਹੜੀਆਂ ਸੀ।
ਹਾਂਜੀ, ਅਕਬਰ ਦੀਆਂ ਰਾਣੀਆਂ।
ਹੁਣ ਤਾਂ ਸਾਰਾ ਢਹਿ ਗਿਆ ਜੀ, ਅਸੀਂ ਦੇਖਿਆ
ਆਹ ਢਹਿ ਗਿਆ ਸਾਰਾ ਹੀ, ਢਹਿ ਗਿਆ, ਢਹਿ ਗਿਆ ਹੁਣ ਤੇ ਸਾਰਾ ਹੀ।
ਢਹਿ ਗਿਆ, ਢਹਿ ਗਿਆ।
ਲੁਕਣ ਮੀਚੀ ਕਹਿੰਦੇ ਸੀ।
ਲੁਕਣ ਮੀਟੀ। ਕਾਫੀ ਕੁਝ ਦੇਖਣ ਨੂੰ ਆ ਜੀ ਸ਼ਹਿਰ ਦੇ ਵਿੱਚ, ਜੇ
ਹਾਂਜੀ
ਆਹੋ ਯਾਰ।
ਕਿਸੇ ਨੇ ਆ ਕੇ ਦੇਖਣਾ ਹੋਵੇ ਨਾ ਜੀ।
ਹਾਂ,
ਦੱਸੋ ਜੀ ਇਸ ਸ਼ਹਿਰ ਬਾਰੇ, ਬਹੁਤ ਪੁਰਾਣਾ ਸ਼ਹਿਰ ਆ ਇਹ।
ਸ਼ਹਿਰ ਜੀ ਇੱਥੇ ਇਤਿਹਾਸਕ ਜਗ੍ਹਾ ਕਾਫੀ ਨੇ। ਇੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਗੁਰਦੁਆਰਾ, ਇਤਿਹਾਸਕ ਗੁਰਦੁਆਰਾ ਉਹ ਇੱਥੇ। ਹਾਂਜੀ, ਹੋਰ ਵੀ ਜੀ ਮੰਦਰ, ਸ਼ਿਵ ਮੰਦਰ ਆ। ਹੋਰ ਵੀ ਇੱਥੇ ਆਸੇ ਪਾਸੇ ਤਖਤ ਆ, ਉਹ ਇਤਿਹਾਸਕ ਜਗ੍ਹਾ। ਹੋਰ ਵੀ ਕਾਫੀ ਚੀਜ਼ਾਂ ਕਾਂਗੜ ਵਿੱਚ ਜਿਹੜੀਆਂ ਇਤਿਹਾਸਕ ਦੇਖਣ ਵਾਲੀਆਂ ਚੀਜ਼ਾਂ ਨੇ।
ਠੀਕ ਹੈ ਜੀ।
ਹਾਂਜੀ, ਸ਼ਿਵ ਦਾ ਮੰਦਰ ਆ, ਸ਼ਿਵ ਜੀ ਦਾ ਮੰਦਰ ਆ ਇੱਥੇ, ਉਹ ਚੀਜ਼ ਦੇਖਣ ਵਾਲੀ ਆ। ਹਾਂਜੀ।
ਠੀਕ ਹੈ ਜੀ। ਤੇ ਲਾਹੌਰ ਕਾਹਤੇ ਕਹਿੰਦੇ ਆ ਜੀ ਕਲਾਨੌਰ ਨੂੰ, ਇਹਦੇ ਬਾਰੇ ਵੀ ਦੱਸੋ।
ਦੱਸ ਇੱਥੇ ਸੁਣਿਆ ਜੀ ਅਸੀਂ ਵੀ ਇੱਥੇ ਚਾਰ ਦਰਵਾਜ਼ੇ ਹੁੰਦੇ ਸੀਗੇ।
ਠੀਕ ਹੈ ਜੀ।
ਹਾਂਜੀ, ਇੱਕ ਮੇਨ ਦਰਵਾਜ਼ਾ ਜਿਹੜਾ ਉਹ ਲਾਹੌਰੀ ਆ, ਲਾਹੌਰੀ ਗੇਟ ਬੋਲਦੇ ਨੇ ਉਹਨੂੰ। ਇਹ ਚੀਜ਼ ਸੀ ਇਸ ਤੇ ਸੁਣਿਆ ਇਹ ਚੀਜ਼। ਹਾਂਜੀ।
ਗਲੀਆਂ ਵਗੈਰਾ ਵੀ ਕਹਿੰਦੇ ਲਾਹੌਰ ਵਰਗੀਆਂ ਹੀ ਆ ਇੱਥੇ ਕਹਿੰਦੇ ਸਾਰੀਆਂ।
ਹਾਂਜੀ, ਇਹ ਚੀਜ਼ਾਂ ਨਾਨਕ ਸਾਈਟਾਂ ਲੱਗੀਆਂ ਨੇ। ਅਜੇ ਵੀ ਘਰ ਕਈ ਇੱਥੇ ਕੰਧ ਦੇ ਵਿੱਚ ਇਹੋ ਜਿਹੇ ਜਿਹੜੇ ਅਜੇ ਨਾਨਕ ਸਾਈਟਾਂ ਨਾਲ ਤਿਆਰ ਹੋਏ ਨੇ।
ਹੈਗੇ ਨੇ, ਹੈਗੇ ਨੇ ਜੀ, ਕਾਫੀ ਹੈਗੇ ਨੇ।
ਠੀਕ ਹੈ ਜੀ।
ਕਾਫੀ ਚੀਜ਼ਾਂ ਦੇਖਣ ਵਾਲੀਆਂ ਨੇ। ਹਾਂਜੀ, ਹਾਂ, ਇਹ ਚੀਜ਼ਾਂ ਹੈਗੀਆਂ ਨੇ ਜੀ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਇੰਨੀ ਡਿਟੇਲ 'ਚ ਦੱਸਣ ਵਾਸਤੇ। ਹੁਣ ਅਸੀਂ video ਦੀ ਇੱਥੇ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਹਰ ਵਾਰ ਦੀ ਤਰ੍ਹਾਂ ਇਸ video ਨੂੰ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਚੱਲਦੇ ਹਾਂ, ਧੰਨਵਾਦ।